ਸਵੇਰ ਦੇ ਹੋਏ ਆ ਜੀ 5:30 ਤੇ ਕੰਮ ਡੈਡੀ ਦਾ ਸੀ, ਪਰ ਡੈਡੀ ਹੁਣ ਗੋਡਿਆਂ ਕਰਕੇ ਕਰ ਨਹੀਂ ਸਕਦੇ,
ਹੈਂ? ਅੱਗੇ ਤਾਂ ਪੁੱਤਰ ਆਪਾਂ ਜਦ ਗੋਡਿਆਂ ਦਾ ਆਪਰੇਸ਼ਨ ਹੀ ਕਰਾਇਆ ਸੀਗਾ, ਗੋਡੇ ਦੁਖਦੇ ਸੀਗੇ, ਵਿੰਗੇ ਵਿੰਗੀਆਂ ਲੱਤਾਂ ਨਾਲ ਭਾਰੇ ਉਹ ਪਰਨੇ ਪਾ ਦਿੰਦੇ ਸੀਗੇ, ਪਨੀਰੀ ਦਾ ਛਿੱਟਾ ਦੇ ਦੇਣਾ, ਨੱਕਾ ਮਾਰ ਦੇਣਾ, ਟੁੱਟ ਭੱਜ ਕਰੀ ਜਾਣੀ। ਹੁਣ ਫਿਰ ਗੋਡੇ ਪਵਾਏ ਕਰਕੇ ਅਜੇ ਹੁੰਦਾ ਨਹੀਂ,
ਕਰ ਹੀ ਨਹੀਂ ਸਕਦੇ ਡੈਡੀ ਇਹ।
ਟਾਈਮ ਵੀ ਥੋੜਾ ਹੋਇਆ ਅਜੇ ਕਹਿੰਦੇ।
ਹਾਂਜੀ, ਵੈਸੇ ਵੀ ਜਾ ਹੀ ਨਹੀਂ ਸਕਦੇ ਕਿਉਂਕਿ ਉਹ ਤਾਂ ਰਿਸਕ ਬਹੁਤ ਜ਼ਿਆਦਾ ਆ।
ਹਾਂ,
ਵੈਸੇ ਤਾਂ ਸਾਲ ਤਾਂ ਜਮਾਂ ਹੀ ਰੈਸਟ ਚਾਹੀਦੀ ਸੀ, ਪਰ ਡੈਡੀ ਨੇ ਖੇਤੀ ਵਾਲਾ ਰਿਸਕ ਲੈ ਲਿਆ।
ਹੁਣ ਪੁੱਤ ਕੀ ਕਰੀਏ ਫਿਰ?
ਤੇ ਹੁਣ ਕੀ ਕਹਿੰਦੇ ਹੈਗੇ, ਵੱਡੇ ਕਿਸਾਨ ਵੀਰ ਚੱਲੇ ਨੇ।
ਗੱਲ ਸੁਣ, ਬੜੇ ਬੜੇ ਕਿਸਾਨ ਕੀ ਚੱਲੇ ਨੇ।
ਬੜੇ ਬੜੇ ਕਿਸਾਨ।
ਅਸੀਂ ਰੈਸਟ ਨਹੀਂ ਨਾ ਕਰ ਸਕਦੇ।
ਮੈਂ ਕੱਲ ਸੋਚਦੀ ਸੀਗੀ ਮੰਮੀ ਨੇ ਰਹਿੰਦੀ ਜ਼ਿੰਦਗੀ 'ਚ ਰਹਿੰਦੇ ਕੰਮ ਵੀ ਕਰ ਹੀ ਲੈਣੇ।
ਮੇਰੀ ਗੱਲ
ਜਿੰਨੇ ਮੇਰੇ ਨਿਆਣਿਆਂ ਨੇ ਨਹੀਂ ਕਰਨੇ, ਉਹਨੇ ਸਾਰੇ ਮੈਂ ਹੀ ਕਰਕੇ ਉੱਪਰ ਜਾਣਾ, ਹਿਸਾਬ ਕਿਤਾਬ ਦੇਣਾ ਰੱਬ ਨੂੰ।
ਹਾਂ, ਬੈਠੋ ਬੈਠੋ।
ਬਹਿ ਜਾਂਗੇ ਆਪਾਂ।
ਹਾਂ,
ਇਹ ਬਹਿ ਜੂ ਵਿਚਾਲੇ, ਤੂੰ ਮਗਰ ਬਹਿ ਜੀ, ਚਾਹੇ ਤੂੰ ਬਹਿ ਜਾ, ਇੱਕ ਦੂਏ ਲੋਟ ਬਹਿ ਜਾ, ਇੱਕ ਦੂਏ ਲੋਟ ਬਹਿ ਜਾ, ਸੀਟ ਬਹੁਤ ਚੌੜੀ ਆ।
ਮੰਮੀ ਵਿਚਕਾਰ ਬਿਠਾ ਲੈਂਦੇ। ਆ ਸਾਡੇ ਖੇਤ ਵਾਲੀ ਰੋਡ ਬਣਾ ਕੇ ਤਾਂ ਕਿਸੇ ਨੇ ਪੁੰਨ ਨਹੀਂ ਖੱਟਿਆ। ਬਹੁਤ ਨਵੀਂ ਹੀ ਬਣੀ ਲੱਗਦੀ, ਪਰ ਇਹ ਟੁੱਟ ਵੀ ਛੇਤੀ ਹੋ ਜਾਣੀ ਹੈ ਜਿਹੋ ਜੀ ਬਣਾਈ ਆ। ਕੋਈ ਉੱਠਿਆ ਹੀ ਨਹੀਂ ਸੀਗਾ, ਨਹੀਂ ਇੱਕ ਬੰਦਾ ਹੋਰ ਆ ਜਾਣਾ ਸੀ।
ਹੋਰ ਉਠਾ ਕੇ ਲੈ ਆਉਂਦੇ ਆ।
ਹੋਰ ਤਿੰਨ ਜਾਣੇ ਤਾਂ ਆ ਗਏ। ਸਿੰਘ ਸਾਹਿਬ ਕਹਿੰਦੇ ਤਿੰਨੇ ਨਾ ਜਾਇਓ, ਡੈਡੀ ਦੇ ਗੋਡੇ ਪਵਾਏ ਹੋਏ ਨੇ, ਤਿੰਨੇ ਡਿੱਗੋਗੇ।
ਤੇਰੇ ਮੁੰਡਿਆਂ ਨੂੰ ਫਿਕਰ ਜ਼ਿਆਦੇ ਆ, ਘਰ ਵਾਲੀ ਤੇ ਨੂੰਹਾਂ ਨੂੰ ਭਾਈ ਘੱਟ।
ਡੈਡੀ ਕਹਿੰਦੇ ਮੈਂ ਤਾਂ ਜਵਾਕਾਂ ਵਰਗੀ ਹੋਈ ਪਈ ਆ, ਭਾਵੇਂ ਮੂਹਰੇ ਖੜੀ ਕਰਕੇ ਲੈ ਜਾ।
ਆ ਮੂੰਹ ਢਾ ਲੈਣੇ ਸੀਗੇ ਮੇਰੇ ਕੋਲ।
ਕਾਹਨੂੰ ਡੈਡੀ ਉਧਰ ਨੂੰ ਰਿਸਕ ਲੈਂਦੇ ਹੁੰਦੇ, ਹਟਦੇ ਨਹੀਂ ਮੈਂ ਲੈਣ।
ਆਹੀ ਤਾਂ ਗਲਤ ਗੱਲ ਆ। ਜਮਾ ਬਸ ਥੋੜੀ ਕਰਾਉਂਦੇ
ਹਾਂ, ਹਜੇ ਸਵੇਰੇ ਸਵੇਰੇ ਤਾਂ ਆਉਂਦੀ ਆ ਠੰਡੀ ਠੰਡੀ ਹਵਾ। ਹੁਣ ਤਾਂ ਇਹ ਆ ਵੀ ਉਰੇ ਮੰਜਾ ਹੋਵੇ ਸੌ ਜਾਓ।
ਹਾਂ।
ਕੁਛ ਪਨੀਰੀ ਪਹਿਲਾਂ ਲੱਗੀ ਹੋਈ ਹੈਗੀ, ਉੱਗ ਚੱਲੀ ਥੋੜੀ ਥੋੜੀ।
ਮੈਂ ਕਿਹਾ ਅੰਬ ਦੇਖ ਲਾ ਪੁੱਤ, ਪੰਜ ਲੱਗੇ ਹੋਏ ਨੇ ਉਹ ਗੁੱਛੇ ਦੇ ਗੁੱਛੇ।
ਹਾਂਜੀ, ਇਕੱਠੇ ਇਕੱਠੇ ਹੀ ਲੱਗੇ ਹੋਏ ਨੇ।
ਇਹਨੂੰ ਆੜੂ ਬਹੁਤ ਲੱਗੇ ਹੋਏ ਸੀਗੇ, ਖਾ ਗਏ ਲੋਕ, ਕੱਚੇ ਹੀ ਖਾ ਜਾਂਦੇ ਆ।
ਅੰਬ ਵੀ ਐਂ ਹੋਣੇ ਆ, ਅੰਬਾਂ ਨਾਲ ਵੀ ਐਂ ਬਣਨੀ ਆ,
ਹੈਂ, ਅੰਬਾਂ ਨਾਲ ਵੀ ਐਵੇਂ ਹੋਣਾ। ਆਹ ਬੇਲ ਆ, ਮੈਂ ਉਹ ਬੇਲ ਤੋੜੀ ਆ ਵਿੱਚੋਂ, ਇਹ ਨਾ ਵੱਧਦੀ ਆ ਨਾ ਘਟਦੀ ਆ।
ਘਟਦੀ ਆ,
ਪਾਣੀ ਪਾ ਦੇਣਾ ਮੈਂ
ਆਪ ਹੀ ਹੋ ਜਾਂਦੀ ਆ, ਆਪ ਹੀ ਸੁੱਕ ਜਾਂਦੀ ਆ।
ਕਿੱਥੇ ਦੇਣਾ ਛਿੱਟਾ?
ਉਹ ਪਰਲੀ ਚ ਦੇਣਾ।
ਉਹ ਪਰਲੇ ਵਾਲੇ
ਉਹ ਜਿਹੜੀ ਬੰਦ ਆ।
ਉਹ ਖਾਲੀ ਆ ਜਿਹੜਾ। ਅੱਛਾ, ਕਾਹਦਾ ਛਿੱਟਾ ਇਹ? ਵੱਖਰੀ ਨਸਲ ਆ।
ਸੁੱਕੀ ਦੇ ਦੇ ਜਾਂਦੇ ਆ, ਅੱਗੇ ਤਾਂ ਆਪਾਂ ਭਿਉਂਦੇ ਹੁੰਦੇ ਸੀ।
ਦਿੰਦੇ ਦਾ ਭਿਉਂ ਕੇ ਸੀਗੇ, ਫਿਰ ਹੁਣ ਆਪਣੇ ਗੋਡਿਆਂ ਕਰਕੇ ਭਿਉਣ ਦੀ ਪ੍ਰੋਬਲਮ ਆ।
ਹਾਂ, ਆ ਵੀ ਆਪਣੇ ਭਾਵੇਂ
ਇਹ ਵੀ ਸੁੱਕੀ ਦਾ ਹੀ ਦਿੱਤਾ। ਹੁਣ ਵੀ ਕੀ ਕਰੀਏ, ਇਹ ਤਾਂ ਪਾਪੇ ਦਾ ਸਾਂਝੀ ਦੇ ਗਿਆ ਸੀ ਤੇ
ਪਰ ਜਿਹੜੀ ਸਿੱਧੀ ਬਿਜਾਈ ਕਰਦੇ ਉਹ ਵੀ ਤਾਂ ਸੁੱਕੀ ਦੀ ਕਰਦੇ ਹੋਣੇ।
ਉਹ ਸੁੱਕ ਆਏ ਆ। ਅੱਜ ਜੀਰੀ ਲਾਉਣ ਲੱਗੇ ਆ, ਇਹ ਲੋਕ ਤਾਂ ਬਹੁਤ ਮਗਰੋਂ ਲਾਉਣ ਲੱਗੇ ਨੇ, ਟੱਕਰਾਂ ਪੂਰੀਆਂ ਬੇਗੋਵਾਲ ਰੌਂਪਰ ਬਹੁਤ ਪਹਿਲਾਂ ਲਾਉਣ ਲੱਗੇ ਆ। ਜਾਂ ਲੋਕਾਂ ਨੇ ਕੱਦੂ ਕਰਕੇ ਸੁੱਕੀ ਦਾ ਹੀ ਸਿੱਟਾ ਦਿੰਦੇ ਸੀਗੇ। ਇਹ ਤਾਂ ਫਿਰ ਕਿਸੇ ਨੇ ਕਾਢ ਕੱਢੀ, ਭਿਓ ਕੇ ਤੂੜੀ 'ਚ ਰੱਖ ਦੋ, ਤੂਈਆਂ ਨਿਕਲ ਆਈਆਂ, ਉਹ ਜਲਦੀ ਜੰਮੇ ਆਉਂਦੀ। ਗੱਲ ਤਾਂ ਉੱਥੇ ਹੀ ਆ।
ਹਾਂ, ਉਹੀ ਆ।
ਕੰਨ ਐ ਫੜ ਲੈ, ਐ ਫੜ ਲੈ।
ਉਹ ਛੋਟੇ ਜਿਹੇ ਬੂਟੇ ਨੂੰ ਕਿੰਨੇ ਲੱਗੇ ਪਏ ਨੇ।
ਇਹ ਦਸਹਿਰੀ ਅੰਬ ਨੇ।
ਚੁੱਪਣ ਵਾਲੇ ਨੇ ਹੈ, ਕੀ ਫਾਇਦਾ ਇਹਨਾਂ ਦਾ, ਮਿਲਣੇ ਹੈ ਨਹੀਂ।
ਪਰ ਚੁੱਪਣ ਇਹ ਤਾਂ ਕੋਈ ਫਾਇਦਾ ਨਹੀਂ। ਚੱਲ ਕਿਸੇ ਦੇ ਮੂੰਹ 'ਚ ਪੈਣਗੇ, ਕੋਈ ਗੱਲ ਨਹੀਂ, ਕੀ ਕਰ ਸਕਦੇ ਆ।
ਗਰਮ ਹੋ ਜਾਣੇ ਨੇ। ਇਹ ਜਿਹੇ ਅੰਬ ਘਰੇ ਚਾਹੀਦਾ।
ਹਾਂ, ਸਹੀ ਗੱਲ ਆ, ਕਰਦੇ ਪ੍ਰਬੰਧ ਐਤਕੀ।
ਹਾਂ,
ਪਰ ਹੁਣ ਸੀਜ਼ਨ ਨਹੀਂ, ਬੂਟਾ ਜੰਮਣਾ ਨਹੀਂ, ਗਰਮੀ ਬਹੁਤ।
ਸਾਉਣ ਚ ਜੰਮਣਗੇ, ਸਾਉਣ ਚ ਲਾਵਾਂਗੇ ਲਿਆ ਕੇ।
ਹਾਂ,
ਆਹ ਅੰਬ ਤਾਂ ਜ਼ਰੂਰੀ ਆ ਲਾਉਣਾ ਘਰੇ।
ਯਾਦ ਰੱਖਿਓ। ਬੜੇ ਲੱਗੇ ਪਏ ਨੇ, ਛੋਟੇ ਜਿਹੇ ਨੇ।
ਹਾਂ ਹਾਂ
ਹੱਸਣ ਘਰ ਕਿਉਂ ਚਾਹੀਦਾ? ਸਾਡੀ ਮੋਟਰ ਤੇ ਮਾੜਾ ਲੱਗਦਾ।
ਅਸੀਂ ਆਪ ਦਾ ਬੂਟਾ ਲਿਆ ਕੇ ਤੁਹਾਡਾ ਤਾਂ ਨਹੀਂ ਪੱਟ ਕੇ ਲਿਜਾਣ ਲੱਗੇ ਮੈਂ।
ਤੁਸੀਂ ਕਿਹੜਾ ਜੀ ਖਾਣਾ ਆ?
ਇਹ ਮਿਲਣਾ ਨਹੀਂ ਆਪਾਂ ਨੂੰ।
ਆਪਾਂ ਨੂੰ ਤਾਂ ਮਿਲਣਾ ਹੀ ਨਹੀਂ ਤੁਹਾਡਾ ਸਾਰਾ।
ਆਪਾਂ ਨੂੰ ਤਾਂ ਪਿਛਲੇ ਸਾਲ 2 ਸਾਲ ਹੋ ਗਏ ਇੱਕ ਅੰਬ ਮਿਲਦਾ ਗਿਰਿਆ ਹੋਇਆ, ਉਹਦੀ ਤੇਰੀ ਮੰਮੀ ਚਟਨੀ ਕੁੱਟ ਲੈਂਦੀ ਆ। ਆਹ ਤਾਂ ਬਹੁਤ ਕਈ ਦਿਨਾਂ ਦੀ ਗਿਰੀਆਂ ਹੋਈਆਂ ਨੇ, ਇੱਕ ਹਫ਼ਤਾ ਹੋ ਗਿਆ ਜਾਂ ਹਨੇਰੀ ਆਈ ਸੀ। ਮੈਂ ਕਿਹਾ ਗਵਰਨਮੈਂਟ ਕਹਿੰਦੀ ਆ ਵੀ 4 ਦਰਖਤ ਮੋਟਰ ਤੇ ਚਾਹੀਦੇ ਨੇ।
ਹਾਂਜੀ।
ਕਿੰਨੇ?
ਯਾਰ,
ਆਪਣੇ 4 ਤਾਂ ਉਰੇ ਅੰਬੇ ਅੰਬ ਨੇ।
2 3 4 6
1 2 3 4 5 6 7 8 9 10 11 12 ਨੇ ਆਪਣੇ ਉਰੇ ਇੱਕ ਮੋਟਰ ਤੇ।
ਗਵਰਨਮੈਂਟ ਨੇ ਕੋਈ ਮੁਆਵਜ਼ਾ ਦੇਣਾ ਤਾਂ ਦੇ ਦੇਵੇ।
ਜੇ 12 ਨੇ, 12 ਫਸਲ ਨੂੰ ਤਾਂ ਨੁਕਸਾਨ ਕਰਦੇ ਨੇ। ਆਹ ਦੇ ਕਿੰਨੇ ਪੱਤੇ ਜੀਰੀ 'ਚ ਗਿਰ ਗਏ।
ਹਾਂਜੀ। ਹੂੰ।
ਕੁਛ ਨਹੀਂ ਹੁੰਦਾ, ਜੋ ਕਰਮਾਂ ਦਾ ਸਾਰਾ ਮਿਲ ਜਾਣਾ।
ਇਹ ਕੁਝ ਨਹੀਂ ਹੁੰਦਾ ਉਹਨਾਂ ਨੇ।
ਕਾਹਦੇ ਚ ਪਾ ਕੇ ਛਿੱਟਾ ਦੇਣਾ ਪੈਣਾ ਹੁਣ ਇਹ?
ਜਾਂ ਤਸਲਾ ਲੈ ਲਾ ਜਾਂ ਝੋਲੀ 'ਚ ਪਾ ਲਾ।
ਮੈਨੂੰ ਲੱਗਦਾ ਝੋਲੀ ਸੌਖੀ ਰਹੂਗੀ ਤਸਲੇ ਨਾਲੋਂ, ਕਿ ਨਹੀਂ?
ਤਸਲਾ ਇਹ ਫਾੜੂਗਾ ਜਾਂ
ਤਸਲਾ ਫੜਨਾ ਔਖਾ ਹੈ ਜੀ। ਤਾਂ ਮੇਰੇ ਵਾਲੀ ਲੈ ਲਓ ਕਾਟਨ ਦੀ।
ਜਿਵੇਂ ਹਰਿਆਣੇ ਕੀ ਸ਼ੋਰੀ ਬੰਦ ਸੀ ਆ ਗੱਲ ਨਾ ਕੁੱਟ ਲਈ ਮਰ ਜੇ।
ਹੈਗੀ ਸਰਾਣੇ ਦੀਆਂ ਤੇ ਵਧੀਆ
ਸਾਡੀ ਡੈਡੀ, ਸਾਡੀ ਪਨੀਰੀ ਵਿੱਚ ਰਹਿ ਜੂਗੀ।
ਕੇ ਲੈ ਜਾਊ ਲਾ ਦੇ।
ਉਹ ਅੱਗੇ ਤਾਂ ਮੈਂ ਸਿੱਟਾ ਦੇ ਲੈਂਦਾ ਸੀ,
ਡੈਡੀ ਨੇ ਕਹਿਣਾ ਮੇਰੀ ਪਨੀਰੀ ਬੀਜ ਕੇ ਹੈ ਮੀ।
ਭਾਂਡੇ ਨਾਲ ਪਾਓ ਕਿਸੇ ਨਾਲ।
ਨਹੀਂ ਐ ਪਾ ਦੇਣੀ, ਐ ਕਰਾਂ, ਐ ਕਰੀ ਤੂੰ
ਡੈਡੀ ਨੇ ਕਹਿਣਾ
ਹਾਂ,
ਦੋ ਵਾਰੀ ਦੇ ਦਾਂਗੇ ਕਿ ਹਾਂ ਆਪਾਂ ਇਹ ਪਾਵਾਂਗੇ 5-7 ਕਿਲੋ, ਤੈਨੂੰ ਜਿੰਨਾ ਕੁ ਸੌਖਾ ਰਹੇ।
ਸਾਰੇ ਖੇਤ ਚ ਦੇਣਾ। ਭਾਂਡਾ ਲੈ ਲਓ ਕਹਿੰਦੇ।
ਨਹੀਂ ਫੜ ਤੂੰ, ਗੋਡੇ ਹੀ ਦੁਖਦੇ ਨੇ, ਇਹ ਤਾਂ ਸਪੀਡੀ ਚ ਰਹੇਗਾ।
ਉਹ ਮੈਨੂੰ ਪਤਾ ਜੀ।
ਹਾਈ ਕੰਮ ਰਹਿੰਦਾ ਸੀਗਾ।
ਕਿਹੜੀ ਕੰਮ ਰਹਿ ਗਿਆ।
ਚੰਨੀ ਨਾਲ ਮੁਕਾਬਲਾ ਕਰਕੇ ਛੱਡਣਾ ਹੁਣ, ਛੱਡਣਾ ਨਹੀਂ ਵਿੱਚ ਵਿੱਚ। ਇਹਨੇ ਕਿਹਾ ਛੱਡਣਾ ਨਹੀਂ ਵਿੱਚ ਵਿੱਚ। ਡੈਡੀ ਕਹਿੰਦੇ ਪਹਿਲਾਂ ਵੱਟਾਂ ਕੋਲ ਨੂੰ ਹੌਲੀ ਹੌਲੀ ਉਹ ਕਰਨਾ,
ਨਹੀਂ ਐ ਠੀਕ ਆ।
ਪਰ ਸਿੱਧਾ ਬਾਤ ਵਧੀਆ ਨਹੀਂ ਸੀ। ਹਵਾ ਇੰਨੀ ਜ਼ਿਆਦਾ ਤੇਜ਼ ਆ, ਪੂਰਾ ਧੱਕਾ ਪੈ ਰਿਹਾ।
ਸਾਰਾ ਹੀ ਥੈਲਾ ਪੈਣਾ ਉਹਦੇ ਚ।
ਇਹ ਪੁੱਤਰਾ 30 ਕਿਲੋ ਦਾ ਥੈਲਾ ਹੁੰਦਾ, 131 ਵੀ ਆ ਹੈ ਕਿਹੜਾ?
131।
ਹਾਂ, ਅਸੀਂ ਜ਼ਿਆਦੇ ਨਾ ਹੋ ਜਾਵੇ, ਥੱਕ ਜਵੇਂ, ਉਹ ਜ਼ਿਆਦੇ ਹੋ ਜਾਣੀ ਆ। ਮੇਰੀ ਗੱਲ ਸੁਣ ਲੈ, 10-10 ਕਿਲੋ ਪਾ ਲਾ, 8-8 ਕਿਲੋ ਪਾ ਲਾ, ਆਪਾਂ ਨੇ ਜ਼ਰੂਰੀ ਥੱਕਣਾ, ਘਰ ਦਾ ਕੰਮ ਆ। ਇਹ ਮੇਰੀ ਗੱਲ ਸੁਣ ਲੈ, ਤੈਂ ਕਹਿੰਦੀ ਕਿੰਨਾ ਕਰ ਲੇਖਾ ਦੇਣਾ ਸਾਡੇ ਘਰ ਦਾ।
ਮੰਨਦੇ ਵੀ ਨਹੀਂ ਦਿੱਤੇ ਹੋਏ ਲੇਖੇ ਨੂੰ, ਫਿਰ ਮੰਨੇ ਤਾਂ ਸਹੀ ਬੰਦਾ ਕੋਈ।
ਉਹ ਮੈਂ ਤਾਂ ਮੰਨਦਾ ਬਾਬਾ।
ਭੁੱਲ ਜਾਣਗੇ।
ਭੁੱਲ ਜਾਣਾ ਅੱਗੇ ਕਰਾ ਕੇ।
ਹੈਂ, ਆਹ ਕੁਰਸੀ ਨੂੰ ਫੰਮਣੀ ਬੰਨੀ ਹੋਈ ਆ, ਨਵੀਂ ਲਿਆਂਦੀ ਸੀਗੀ। ਹੈਂ, ਆਪਣੇ ਮਰੇ ਬਿਨਾਂ ਕੰਮ ਦਾ ਪਾਪਾ ਦਾ ਸਾਂਝੀ ਪੱਟਾ ਪਾ ਕੇ ਗਿਆ।
ਹਾਂਜੀ।
ਆਹ ਦੇਖ ਲੈ ਕੱਖ ਹੈ, ਪਹਿਲਾਂ ਬੁਟੀਕ ਹੀ ਕਰਦਾ, ਕੀ ਕਰਦਾ?
ਠੀਕ।
ਜਿਹੜਾ ਕੰਮ ਕਰ ਲਿਆ ਆਪਣੇ ਹੱਥੀਂ ਉਹੀ ਵਧੀਆ।
ਮੈਂ ਸਮਝ ਨਹੀਂ ਆਉਂਦੀ ਡੈਡੀ ਵੱਟ ਤੇ ਤੁਰੇ ਕਿਉਂ ਆ ਰਹੇ।
ਉਹ ਮੈਂ ਵੱਟ ਵੱਢਣੀ ਆ, ਫਿਰ ਇਹਨੂੰ ਪਾਣੀ ਨਹੀਂ ਲਾਉਣਾ ਆਪਾਂ ਨੇ। ਉੱਥੋਂ ਦੋ ਗਰੀ ਵੱਟ ਵੱਢ ਹੋਊ, ਫਿਰ ਨੱਕਾ ਹੀ ਰੱਖਣਾ। ਇਹਦੀ ਦੋ ਜਗ੍ਹਾ ਤੋਂ ਵੱਟ ਵੱਢ ਦੇਣੀ ਆ।
ਤੇ ਫਿਰ ਉਹ ਦੋਨੇ ਪਾਸੇ ਬੀ ਨਹੀਂ ਰਲੂਗਾ ਜੀ?
ਇੱਕ ਦੋ 31 31 ਆ।
ਓਕੇ। ਫਿਰ ਇਹ ਉਦਣ ਹੀ ਇਕੱਠੀ ਕਾਹਦੇ ਨਹੀਂ ਬੀਜੀ?
ਇਹ ਪੁੱਤਰ ਪਹਿਲਾਂ ਬੀਜਾਂਗੇ, ਇਹ ਫਿਰ ਪੱਕ ਜੂਗੀ।
ਓਕੇ।
ਸਿੱਟਾ ਤਾਂ ਤੇਰੀ ਮੰਮੀ ਬਹੁਤ ਵਧੀਆ ਦੇ ਲੈਂਦੀ ਹੈ। ਦੇਖ ਲੈ ਮੋਤੀ ਵਾਂਗੂ ਦਾਣੇ ਖੰਡਾਏ ਪਏ ਨੇ।
ਹਾਂਜੀ, ਮੋਤੀਆਂ ਨੂੰ।
ਕਿਵੇਂ ਮੋਤੀ ਵਾਂਗੂ ਦਾਣੇ ਖੰਡਾਏ ਪਏ ਨੇ, ਨਜ਼ਰ ਨਾ ਲੱਗ ਜੇ, ਥੱਲੇ ਨਾ ਦਬਾ।
ਵੈਸੇ ਡੈਡੀ ਤੁਹਾਨੂੰ ਇਹ ਤੁਰਨਾ ਨਹੀਂ ਚਾਹੀਦਾ ਵੱਟਾਂ ਤੇ।
ਉਹ ਪੁੱਤ ਹੁਣ ਫਿਰ ਕੀ ਕਰਾਂ?
ਹੁਣ ਜੇ ਇੰਨਾ ਕੰਮ ਕਰਦਾ ਸੀ ਆ ਵੀ ਕਰ ਹੀ ਦਿੰਦੇ। ਮੈਂ ਬੈਠੀ ਹਵਾ ਦਾ ਆਨੰਦ ਲੈ ਰਹੀ ਹਾਂ। ਮੈਂ ਕਿਹਾ ਮੈਨੂੰ ਤਾਂ ਹਵਾ ਦਾ ਆਨੰਦ ਆ ਰਿਹਾ, ਬਸ ਮੰਮੀ ਦੀ ਹੋ ਰਹੀ ਆ। ਇਹ ਪਤਾ ਬਾਅਦ ਚ ਲੱਗੂ, ਮੰਮੀ ਨੇ ਪੰਗਾ ਤਾਂ ਲੈ ਲਿਆ, ਬਾਂਹ ਜੀ ਖੜ ਜਾਣੀ ਆ। ਮੋਢੇ ਪਹਿਲਾਂ ਹੀ ਦੁਖਦੇ ਨੇ। ਸਵੇਰੇ ਸਵੇਰੇ ਅਸਲ ਦੇ ਵਿੱਚ ਕੋਈ ਦਿਹਾੜੀਆ ਇੰਨੇ ਕੁ ਟਾਈਮ ਲਈ ਕੋਈ ਆਉਂਦਾ ਨਹੀਂ ਹੈਗਾ। ਪੰਗਾ ਇਹ ਆ, ਪੰਪ ਬਹੁਤ ਸ਼ਿਕਾਇਤ ਡੈਡੀ ਨੂੰ, ਆਇਆ ਕੋਈ ਵੀ ਨਹੀਂ। ਇਹ ਫਿਰ ਇਸ ਕਰਕੇ ਹੁਣ ਪੰਗਾ।
ਘਰੇ ਆ ਕੇ ਵੀ ਕਹਿ ਕੇ ਆਏ।
ਫਿਰ ਹੁਣ ਮੰਮੀ ਕਹਿੰਦੇ ਅਸੀਂ ਉਹ ਚੱਲਦੇ ਆ ਨਾਲ, ਫਿਰ ਕੋਈ ਹੋਰ ਤਾਂ ਸੋਲਿਊਸ਼ਨ ਨਹੀਂ ਹੈਗਾ। ਸਵੇਰੇ ਸਵੇਰੇ ਕੋਈ ਆਉਂਦਾ ਵੀ ਨਹੀਂ।
ਕਰ ਲੈਂਦੇ ਨੇ,
ਅਸੀਂ ਤਾਂ ਵੈਸੇ ਮਨਾ ਕੀਤਾ ਸੀ ਵੀ ਐਤਕੀ ਸਾਲ ਰਹਿਣ ਦੋ।
ਘਰੇ ਬੈਠੇ ਅੱਕ ਗਏ।
ਡੈਡੀ ਨੇ ਕਿਹਾ ਹੋਣਾ ਇਹ ਨਾ ਰੈਸਟ ਕਰ ਲੈ।
ਹੋਰ ਕੀ ਕੰਮ
ਪਹਿਲਾਂ ਆਹ ਡਾਈ ਪਾਉਣਾ ਥੋੜਾ ਜਿਹਾ ਆਪਾਂ ਨੇ 15 ਕੁ ਕਿਲੋ। ਹਾਲੇ ਹੱਥਾਂ ਨੂੰ ਤੇਲ ਲਾ ਲਾ ਵੀ ਤੇਰੇ ਲੜੇ ਨਾ।
ਆ ਤਾਂ ਗਲਤ ਗੱਲ ਆ, ਮੇਰੇ ਹੱਥ ਖਰਾਬ ਹੋ ਜਾਣਗੇ ਸਾਰੇ।
ਉਹ ਡਾਈ ਆਹ ਤੇਲ ਲਾ ਲਾ ਸਾਰਾ।
ਤੁਸੀਂ ਤਾਂ ਮੈਨੂੰ ਕਿਹਾ ਸੀ ਕੱਲਾ ਉਹ ਕਰਨਾ ਵੀ ਛਿੱਟਾ ਦੇਣਾ ਜੀਰੀ ਦਾ, ਡਾਈ ਡੂਈ ਦਾ ਦੱਸਿਆ ਹੀ ਨਾ, ਫਿਰ ਮੈਂ ਕਾਹਨੂੰ ਪੰਗਾ ਲੈਂਦੀ।
ਮੈਨੂੰ ਵੀ ਲੱਗਿਆ ਇੱਕ ਅੱਧਾ ਉਹ ਹੋਣਾ।
ਹਾਂ, ਕੱਲਾ ਦਸਤਾਨਾ ਦੇ
ਮੈਂ ਤਾਂ ਸੋਚਿਆ ਇੱਕ ਅੱਧਾ ਚੱਲ ਆਇਆ, ਮੈਂ ਤਾਂ ਕਹਿਣ ਲੱਗੀ ਸੀਗੀ ਕਿ ਮੈਂ ਦਵਾਇਆ ਨਹੀਂ।
ਉਹ ਤਾਂ ਹੀ ਉਹ ਜਿਹੜੀ ਗੱਡੀਆਂ ਵਾਲੀ ਡੀਲਰ ਬੁੜੀ ਬਿਮਾਰ ਹੋ ਕੇ ਮਰੀ ਆ, ਉਹ ਤਾਂ ਹੀ ਉਹ ਰੋਂਦੀ ਸੀਗੀ ਵੀ ਮੈਂ ਜੱਟ ਦੀ ਚੁੰਨੀ ਨਾ ਪਵਾਂ, ਹੋਰ ਕਿਸੇ ਦੀ ਮਰਜ਼ੀ ਚੁੰਨੀ ਪੈ ਜੇ। ਉਹਨੂੰ ਹੋ ਜਾਂਦਾ ਵੀ ਡੈਡੀ ਖਾਲੀ ਵਿਹਲਾ ਊਂ ਨਹੀਂ ਹੋ ਜਾਂਦਾ ਕੰਮ ਬਹੁਤ।
ਉਹ ਡੈਡੀ ਵਿਹਲਾ ਹੀ ਆ।
ਅੱਛਾ ਤੰਗਲੀ ਵੀ ਫੇਰਨੀ ਆਪਾਂ ਨੇ।
ਲਿਆਓ ਲਿਆਓ, ਡੈਡੀ ਨੇ ਕਦੇ ਛਿੱਟਾ ਹੀ ਨਹੀਂ ਦਿੱਤਾ।
ਅਸੀਂ ਕੁਛ ਨਹੀਂ ਫੇਰਨਾ ਡੈਡੀ ਹੁਣ।
ਡੈਡੀ ਨੇ ਕੱਲ ਛਿੱਟਾ ਦਿੱਤਾ ਕਦੇ?
ਕੋਈ ਚਾਹ ਪਾਣੀ ਹੈਗਾ?
ਹੈਗਾ ਸਾਰਾ ਕੁਛ।
ਡੈਡੀ ਦੇਖਿਓ, ਡੈਡੀ ਨੂੰ ਚਾਹ ਪਾਣੀ ਦਾ ਫਿਕਰ ਹੈ।
ਮੈਂ ਥੋੜਾ
ਪਰ ਆਹ ਗਲਤ ਗੱਲ ਆ।
ਹਾਂ, ਨਹੀਂ ਸੀ ਮੈਨੂੰ ਪਤਾ, ਜੀਰੀ ਦਾ ਛਿੱਟਾ ਦੇਣਾ ਤਾਂ ਸੌਖਾ, ਰਿਓ ਦਾ ਤਾਂ ਕੰਮ ਖਰਾਬ ਆ।
ਥੋੜਾ ਥੋੜਾ ਦੇ ਦੇ।
ਮੋਢਾ ਦੁਖੂਗਾ।
ਤੂੰ ਘੁੱਟ ਦੂੰ ਮੈਂ ਮੋਢਾ ਤੇ ਤੇਲ ਮਾਰ ਦੂੰ, ਮੇਰੇ ਕੋਲ ਤੇਲ ਹੈਗਾ।
ਡੈਡੀ, ਮੈਨੂੰ ਪਤਾ ਹੀ ਆ, ਮੈਨੂੰ ਪਤਾ ਹੀ ਆ ਜੀ।
ਹੈਂ? ਹਾਂ।
ਇਹ ਨਹੀਂ ਪਤਾ ਵੀ ਘਰੇ ਜਾਂਦਿਆਂ ਨੂੰ ਪ੍ਰਸ਼ਾਦ ਹੀ ਮਿਲ ਜਾਵੇ, ਭੁੱਲ ਹੀ ਜਾਣਾ ਤੁਸੀਂ ਮੁੜ ਕੇ।
ਮੈਂ ਪੁੱਤ ਮਾਰ ਦੂੰ ਤੇਲ, ਮੇਰੇ ਕੋਲ ਹੈਗਾ। ਮੈਂ ਸਰੋਂ ਦਾ ਤੇਲ ਵੀ ਆ।
ਪਹਿਲਾਂ ਆਉਣ ਤੇ ਫਿਰ ਮੈਂ ਕਿਹਾ ਜਾਣੇ ਇਹਨੂੰ ਰੱਖ ਲਿਆ, ਇਹਦੇ ਚ ਮੈਂ ਲੱਗ ਜਾਣਾ।
ਹਾਂ, ਨੇੜੇ ਸੌਖਾ ਸੀਗਾ।
ਤੇ ਜਾਂਦੇ ਹੋਏ ਬੰਦਾ ਤੇ
ਉਹ ਦੋ ਇਕੱਠੇ ਪੀਰੇ ਹੋਰ ਆ, 110 ਆ, ਉਹ 31।
ਤੇ ਉਹ ਉਲਟੇ ਹੋ ਜਾਂਦੇ, ਇੱਧਰ ਇੱਧਰ ਨੂੰ ਕਰ ਲੈਂਦੇ।
ਹਾਂ।
ਕਿਹੜਾ ਕਿਹੜਾ ਅਕਲ ਦਵੇ ਘਰੋਂ ਖਾ ਕੇ।
ਕਰ ਲਓ ਤਾਂ
ਮੈਨੂੰ ਲੱਗਿਆ ਕਿ ਇੱਕ ਅੱਧੇ ਆਹ ਪਾਉਣਾ ਹੋਣਾ ਆ। ਪਹਿਲਾਂ 30 ਕਿਲੋ ਉਹ ਹੋ ਗਿਆ, 15 ਕਿਲੋ ਹੁਣ ਆ ਕਹਿੰਦੇ ਨੇ। ਘਰੋਂ ਮਾੜਾ ਜਿਹਾ ਕੰਮ ਕਹਿ ਕੇ ਲਿਆਂਦੇ ਹੋਏ ਮਜ਼ਦੂਰ।
ਮਜ਼ਦੂਰ ਨਹੀਂ, ਮਾਲਕ ਨੇ।
ਆਹ
ਅੱਛਾ, ਜਦ ਸੂਟ ਕਹਿ ਦਿੰਦੇ ਹੋ ਇੰਨੇ ਦਾ ਲੈ ਦੋ, ਡਰਾਈ ਕਲੀਨ ਕਰਾ ਦੋ।
ਦੇਖ ਲਓ ਮੰਮੀ, ਇਹ ਸੂਟ ਤਾਂ
ਹੈਂ?
ਤੇ ਹੋਰ ਮਿਲਣਾ ਕੰਮ ਇਹੋ ਜਿਹੇ ਕੰਮ।
ਸਾਰੀਆਂ ਬੀਬੀਆਂ ਹੀ ਲੈਂਦੀਆਂ ਨੇ।
ਹੈਂ?
ਇਹ ਸਾਰੇ ਕੰਮ ਕਰਾਉਣੇ, ਸੂਟਾਂ ਦੇ ਸਾਰੇ ਹੀ ਲੈ ਕੇ ਦਿੰਦੇ ਨੇ।
ਉਹ ਮਜਬੂਰੀ ਆ ਹੁਣ,
ਹਾਂ, ਸੂਟ ਤਾਂ ਸਾਰੇ ਹੀ ਲੈ ਕੇ ਦਿੰਦੇ ਆ।
ਐ ਅਸੀਂ ਫਿਰ ਉਹ ਤਾਂ ਨਹੀਂ ਕਹਿੰਦੇ ਹੈਗੇ, ਅਸੀਂ ਸੂਟ ਕਾਹਤੇ ਸੁਣਾਉਣ ਲੱਗ ਗਏ?
ਐ ਤੀ ਮਜਬੂਰੀ ਆ ਗੋਡਿਆਂ ਕਰਕੇ। ਹੈਂ?
ਹਾਂ
ਸੂਟ ਤਾਂ ਪਾਉਣੇ ਨੇ, ਚਾਹੇ ਕੰਮ ਕਰੀਏ ਚਾਹੇ ਨਾ ਕਰੀਏ।
ਹਾਂ, ਉਹ ਤਾਂ ਲੈ ਕੇ ਦੇਣੇ ਆ, ਉਹ ਤਾਂ ਜ਼ਿੰਮੇਵਾਰੀ ਆ।
ਹਾਂ ਹਾਂ ਹਾਂ, ਉਹ ਗਾਣੇ ਜੀ ਦੇਖ ਲੈ ਕੀ ਕਹਿੰਦਾ ਸੀਗਾ ਵੀ ਘਰ ਕੌਣ ਆ, ਕਹਿੰਦਾ ਬਾਕੀ ਸਾਰੇ ਨੇ, ਇੱਕ ਤੇਰੀ ਉਹ ਕਮੀ ਆ।
ਬੇਵਕੂਫ ਐਵੇਂ ਹੀ ਪੰਪ ਛਕਾਈ ਜਾ ਰਿਹਾ ਸੀ।
ਹਾਂ, ਚਾਹ ਬਣਾ ਲਾ, ਦੁੱਧ ਪਿਆ। ਜਿੱਦਣ ਬਾਪੂ ਅੱਖੀਆਂ ਮੀਚ ਗਿਆ ਉਦੋਂ ਫਿਰ ਆਏ ਕਰੋਗੇ।
ਕੁਛ ਨਹੀਂ ਕਰਦੇ, ਸਾਰੀ ਦੁਨੀਆ ਨਾਲ।
ਹਾਂਜੀ,
ਹਾਂ, ਤੁਹਾਡਾ ਵੀ ਬਾਪੂ ਸੀਗਾ, ਉਹ ਵੀ ਐਂ ਕਹਿੰਦੇ ਹੁੰਦੇ।
ਇਹ ਸਾਰੇ ਬਾਪੂਆਂ ਦੇ ਡਾਇਲੌਗ ਨੇ।
ਹਾਂ, ਇਹ ਜਿਹੜਾ ਜਿਹੜਾ ਬਾਪੂ ਬਣੀ ਜਾਂਦਾ ਕਹੀ ਜਾਂਦਾ।
ਆਪਣੀ ਪਨੀਰੀ ਬੀਜੀ ਗਈ, ਆਪਾਂ ਨੇ ਇੱਕ ਘੰਟਾ ਲਾਇਆ। ਜੇ ਤੇਰਾ ਚਾਚਾ ਹੁੰਦਾ ਉਹਨੂੰ ਕਹਿਣਾ ਭਾਈ ਤੂੰ ਜਾ ਰੋਟੀ ਲਿਆ ਦੁਪਹਿਰ ਦੀ। ਫੱਟੀ ਲੈ ਕੇ ਇੱਕ ਇੱਕ ਡੱਕਾ ਚੁੱਕ ਕੇ ਕੱਲਾ ਕੱਲਾ ਦਾਣਾ ਕਰਕੇ ਲਾਈਟ ਭੱਜ ਪਈ, ਇੰਜਣ ਚਲਾ ਕੇ ਚਾਹੇ ਸਿੰਜਣੀ ਬਹੁਤ ਰੀਝ ਨਾਲ ਬੀਜਦਾ। ਮੈਂ ਗੋਡਿਆਂ ਦਾ ਆਪਰੇਸ਼ਨ ਕਰਾਇਆ, ਬਹੁਤ ਬੰਦੇ ਖਬਰ ਲੈਣ ਆਏ, ਖਰੇਕੇ ਕਹਿੰਦੇ ਫੌਜੀ ਸਾਹਿਬ ਫਿਕਰ ਨਾ ਕਰੀ, ਫੱਟੇ ਚੱਕ ਦਾਂਗੇ।
ਕੋਈ ਦਿਸਿਆ ਵੀ ਨਹੀਂ, ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਖਾਸੀ ਮੈਂਬਰ
ਕੋਈ ਦੇਖਿਆ ਵੀ ਨਹੀਂ। ਹਾਂ, ਖਾਸੇ ਮੈਂਬਰ ਨੇ, ਇੱਕ ਗੋਰੇ ਨੇ, ਇੱਕ ਗੋਰੇ ਦੇ ਭਾਈ ਨੇ, ਉਹਨੇ ਜਗਦੀਪ ਨੇ, ਇੱਕ ਜਗਦੀਪ ਦੇ ਘਰੋਂ ਸਾਡੀ ਭੈਣ ਲੱਗਦੀ ਆ, ਉਹਨੇ ਵੀ ਕਣਕ ਵੱਢਦੇ ਹੀ ਰੋਟੀ ਭੇਜੀ ਆ।
ਜਗਦੀਪ ਨੇ ਤੇ ਗੋਰੇ ਨੇ ਕੁੜੀ ਆ।
ਇਹ ਤਿੰਨ ਬੰਦਿਆਂ ਨੇ ਮਦਦ ਕਰੀ ਆ। ਮੈਂ ਜ਼ਮੀਨ ਜ਼ਬਤੀ ਤੇ ਦਿੰਦਾ ਸੀਗਾ, ਉਹ ਕਹਿੰਦੇ ਵੀ ਅਸੀਂ ਨਹੀਂ ਦੇਣ ਦੇਣੀ, ਤੂੰ ਖੇਤੀ ਕਰ, ਜੇ ਕੋਈ ਪ੍ਰੋਬਲਮ ਆਊਗੀ ਅਸੀਂ ਤੇਰੀ ਮਦਦ ਕਰਾਂਗੇ, ਹੈਲਪ ਕਰਾਂਗੇ। ਜੇ ਕੰਮ ਕਰਿਆ ਭਗਵਾਨ ਕਚੌਰੀਆਂ ਖਾ, ਨਾਲ ਨੂੰ ਦੁੱਧ।
ਮੈਂ ਹੀ ਬਣਾ ਕੇ ਲਿਆ ਅਚਾਰ ਰੱਖਦਾ ਵਿੱਚ।
ਹੈਂ? ਹਾਂ।
ਇਹ ਰੱਬ ਨੇ ਦਿੱਤਾ।
ਗੁੱਡ, ਸ਼ਾਬਾਸ਼ ਹੈ ਤੇਰੇ।
ਦੋ ਚਾਰ ਆ ਗਿਆ। ਬਸ ਹੋ ਗਿਆ, ਹੁਣ ਸ਼ਾਮ ਨੂੰ ਪਤਾ ਲੱਗਣਾ।
ਇੰਨਾ ਵਧੀਆ, ਇੰਨਾ ਵਧੀਆ ਸਿੱਟਾ ਦਿੱਤਾ ਜਿਵੇਂ ਮੂਰਤੀ ਪਰ ਹੁੰਦੇ ਨੇ ਮਾਲਾ।
ਹੈ ਮੰਮੀ,
ਕਣਕ ਦੀ ਉਹ ਬਣ ਜਾਂਦੀਆਂ ਨੇ।
ਹੁਣ ਘਰੇ ਜਾ ਕੇ ਰੋਟੀ ਨਾ ਮੰਗਿਓ।
ਮੈਂ ਵੀ ਗਈ ਸੱਚ ਰੋਟੀਆਂ ਬਣਾ ਕੇ
ਦੇਖ ਲਓ, ਇਹ ਰੋਟੀ ਤਾਂ ਅੱਜ ਡੈਡੀ ਨੂੰ ਬਣਾਉਣੀ ਚਾਹੀਦੀ ਆ।
ਰੋਟੀ ਪਛਾੜੀਆਂ ਖਾ ਲਾ।
ਅੱਜ ਡੈਡੀ ਵਾਲਾ ਕੰਮ ਤੁਸੀਂ ਕਰਿਆ,
ਮੇਰੀ ਗੱਲ ਸੁਣ, ਆਪਾਂ ਪੁੱਤ ਜਾਂਦੇ ਹੋਏ ਨੀਲੂ ਹੋਟਲ ਤੇ ਖਾਣਾ।
ਅੱਜ ਤੁਹਾਡੇ ਵਾਲਾ ਕੰਮ ਮੰਮੀ ਨੇ ਕਰਿਆ, ਰੋਟੀ ਤੁਹਾਨੂੰ ਬਣਾਉਣੀ ਚਾਹੀਦੀ ਆ ਅੱਜ।
ਇੱਕ ਘਰੇ ਸਾਰਾ ਕੰਮ ਪਿਆ ਗਿਆ। ਤੇ ਸਰਬੋ ਨੂੰ ਫੋਨ ਕਰ ਦੂੰਗੀ।
ਕੋਈ ਨਾ, ਫਿਰ ਕੀ ਕਹਿੰਦੇ ਆ ਕਿ ਅੱਜ ਉਹ ਕਰ ਦੂਗੀ,
ਅੱਜ ਨਾ ਕਰਿਓ, ਆਪਣੀ ਪਨੀਰੀ ਬੀਜੀ ਦੀ ਇੱਕ ਕੰਮ ਹੋ ਗਿਆ।
ਪੋਚਾ ਪੋਚਾ ਲਾ ਦੂਗੀ ਉਹ, ਉਤੋਂ ਉਤੋਂ ਦੀ ਚਾਦਰਾਂ ਚੂਦਰਾਂ ਠੀਕ ਕਰ ਆਂਦੀਆਂ, ਵਾਸ਼ਰੂਮਾਂ 'ਚ ਕਰ ਆਂਦੀ, ਲੀਰ ਮਾਰ ਆਂਦੀ, ਬਸ ਕੱਲ ਨੂੰ ਕਰ ਲਾਂਗੇ ਬਾਕੀ।
ਖੜੀਆਂ ਹੱਥ ਚੌਲੀਆਂ ਖਾ ਕੇ।
ਮੈਂ ਕਿਹਾ ਇਹਦੇ ਵਿੱਚ ਡੁਬੋ ਕੇ ਖਾਓ ਸਗੋਂ, ਇਹ ਠੰਡੀਆਂ ਨੇ। ਮੈਂ ਤਾਂ ਉਹਨਾਂ ਚਿਰ ਚੁੱਲ੍ਹੇ ਤੇ ਰੱਖੀ ਚਾਹ, ਮੈਂ ਕਿਹਾ ਗਰਮ ਗਰਮ ਡਬੋ ਡਬੋ ਕੇ।
ਇਹਦੇ ਪੁੱਤਰ ਆਲੂ ਜਾਂ ਤੇਲ ਸਾਰੇ ਵਿੱਚ ਕੱਟ।
ਪਰ ਜਿਹੜਾ ਰੈਡੀ ਉਹ ਸਵਾਦ ਆਉਂਦਾ ਨਾ, ਉਸਕਾ ਕਿਆ ਕਹਿਣਾ, ਨੂਣ ਮਿਰਚ ਵਾਲੀ।
ਮੈਂ ਨੀ ਕਦੇ ਵੀ ਬ੍ਰੈਡ ਮੈਂ ਜ਼ਰੂਰ ਡੁਬੋ ਕੇ ਖਾ ਲੈਂਦੀ ਹਾਂ। ਲੋਕ ਕਹੇ ਰੋਟੀ ਡੁਬੋ ਡੁਬੋ ਚਾਹ ਚ ਖਾ ਲੈਂਦੀ।
ਇਹ ਤਾਂ ਮਹਿਕ ਬਿਮਾਰ ਸੀਗੀ, ਇਹਨੂੰ ਲਿਆਂਦਾ ਵੀ ਪਨੀਰੀ,
ਹਰ ਕਿਸੇ ਦਾ ਆਪਣਾ ਆਪਣਾ ਟੇਸਟ। ਨਹੀਂ ਤਾਂ ਇਹਨੇ ਚਿੱਟਾ ਦੇਣਾ ਸੀ।
ਹੂੰ।
ਇਹ ਕਹਿੰਦੀ ਨਹੀਂ ਮੈਂ ਹੀ ਦੇ ਆਉਂਗੀ ਮੰਮੀ, ਤੈਨੂੰ ਚੱਕ ਕੇ ਲੈ ਜਾਣਾ ਪੈਣਾ ਸੀ ਦੁਬਾਰਾ ਮੋਹਾਲੀ।
ਵੀ ਪਨੀਰੀ। ਇਹਨੇ ਕਿਹਾ ਕਹਿੰਦਾ ਸ਼ੌਕਾ ਜਾਈ ਕੰਮ।
ਮੈਂ ਲੱਗਿਆ ਇੱਕ ਤਾਂ ਦੇਣਾ ਆ, ਮੈਂ ਕਿਹਾ ਠੀਕ ਆ।
ਮੈਂ ਕਿਹਾ ਨਹੀਂ ਤੋੜੇ ਨਹੀਂ ਹੈਗੇ।
ਮੈਨੂੰ ਕੀ ਪਤਾ ਸੀ ਅੱਗੇ ਡੈਡੀ ਕੰਮ ਵਿੱਢੀ ਬੈਠੇ ਨੇ।
ਅਰੇ ਉਹ ਔਖਾ, ਜੀਰੀ ਨਹੀਂ ਔਖੀ। ਅਰੇ ਉਹਨੇ ਹੱਥ ਫੜ ਲਿਆ, ਕਹਿੰਦਾ ਕਦੇ ਦਿੱਤਾ ਪੂਰਾ ਆ ਜਾਂਦਾ ਨਹੀਂ।
ਤੂੰ ਮੈਨੂੰ ਦੱਸਦੀ, ਮੈਂ ਦੇ ਦਿੰਦਾ ਛੱਟਾ।
ਫਿਰ ਵੀ ਮੈਨੂੰ ਵੀ ਔਖਾ ਹੋਣਾ ਜੇ ਗੋਡੇ ਨੂੰ ਕੁਛ ਹੋ ਗਿਆ।
ਔਖਾ ਭਾਈ,
ਜਾਂ ਮੁੰਡੇ ਦੇਖਣਗੇ ਮੈਨੂੰ ਕਹਿਣਗੇ, ਪਰ ਡੈਡੀ ਕਿ ਤੂੰ ਛਿੱਟਾ ਦਵਾ ਲੈਂਦਾ, ਸਾਡੀ ਮਾਂ ਨੂੰ ਤੰਗ ਕਰਦੇ ਸੀ।
ਕੁਛ ਨੀ ਕਹਿੰਦੇ ਹੈਗੇ।
ਕੋਈ ਨੀ ਕੁਛ ਕਹਿੰਦਾ ਹੈਗਾ। ਮੈਂ ਮਾਂ ਦਾ ਲਹੂ ਪੀਣ ਲੱਗਾ।
ਉਹਨਾਂ ਨੇ ਕਹਿਣਾ ਸੀਗਾ ਕੋਈ ਹੋਰ ਕਿਆਰਾ ਰਹਿੰਦਾ ਸੀ, ਉਹ ਵੀ ਬਚਾ ਲੈਣਾ ਸੀ।
ਆਹ ਗਲਤੀ ਕਰੀ ਆ, ਜਵਾਕਾਂ ਨੂੰ ਬਚਪਨ 'ਚ ਕੰਮ ਸਿਖਾਉਣੇ ਚਾਹੀਦੇ।
ਆਪਾਂ ਤਾਂ ਨਹੀਂ ਸਿਖਾਇਆ ਵੀ ਚੱਲ ਪੜ੍ਹ ਜਾਣ, ਪੜ੍ਹ ਜਾਣ, ਪੜ੍ਹ।
ਦੇਖ ਲਓ ਫਿਰ ਇਹੀ ਗੱਲ ਕੁੜੀਆਂ ਲਈ ਹੁੰਦੀ ਹੈ, ਕੁੜੀਆਂ ਦੇ ਘਰ ਦੇ ਵੀ ਇਹੀ ਗੱਲ ਸੋਚ ਲੈਂਦੇ ਨੇ। ਫਿਰ ਬੰਦਾ ਕਹਿੰਦਾ ਕੁੜੀਆਂ ਨੂੰ ਕੰਮ ਨਹੀਂ ਸਿਖਾਇਆ, ਇਹੀ ਗਲਤੀ ਬੰਦਾ ਮੁੰਡਿਆਂ ਵਾਲੇ ਕਰ ਲੈਂਦਾ। ਬੰਦੇ ਨੂੰ
ਹੋਰ ਨਹੀਂ, ਚੱਲ ਕੁੜੀਆਂ ਨੂੰ ਰੋਟੀ ਟੁੱਕ ਦਾ ਮੇਨ ਆ, ਉਹ ਤਾਂ ਮੈਂ ਆਉਣਾ ਹੀ ਚਾਹੀਦਾ।
ਉਹੀ ਕਹਿਣੀ ਹੈ, ਹਰੇਕ ਬੰਦੇ ਨੂੰ ਹੀ ਕੰਮ ਘਰ ਦਾ, ਖੇਤ ਦਾ ਮਾੜਾ ਮੋਟਾ ਆਉਣਾ ਚਾਹੀਦਾ ਆ।
ਸਿੱਖਣਾ ਚਾਹੀਦਾ ਸਾਰੇ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਕਿਸੇ ਚੀਜ਼ ਬਾਰੇ।
ਕਿਉਂਕਿ ਪੜ੍ਹਾਈ ਕਰਕੇ ਕਿਹੜਾ ਇਹ ਗੱਲ ਗਰੰਟੀ ਆ ਕਿ ਜੋਬ ਮਿਲਣੀ ਹੀ ਮਿਲਣੀ ਆ।
ਹਾਂ, ਔਖਾ ਬਹੁਤ ਆ।
ਉਹਦਾ ਚੱਲ ਕੈਨੇਡਾ ਕਰਕੇ ਲੋਕਾਂ ਦਾ ਢਕਣਾ ਜਿਹਾ ਢਕਿਆ ਗਿਆ, ਨਹੀਂ ਤਾਂ ਬਹੁਤ ਔਖਾ।
ਸਿੱਖਣ ਨੂੰ ਕਿ ਸਿੱਖਣ ਦੀ ਕੋਈ ਉਮਰ ਹੁੰਦੀ ਆ? ਹੁਣ ਮੇਰੇ ਵਰਗੀ 60 ਸਾਲਾਂ ਦੀ ਹੋਣ ਵਾਲੀ ਆ, ਮੈਂ ਜੀਰੀ ਦਾ ਛਿੱਟਾ ਦੇਤਾ, ਰਿਓ ਦਾ ਦੇਤਾ। ਕੰਮ ਕਰਨ ਨੂੰ ਕੀ ਹੁੰਦਾ, ਦੇਖੋ ਕਰੀ ਚੱਲੋ। ਸਾਡੇ ਜਵਾਕ ਤਾਂ ਕਹਿੰਦੇ ਸਾਨੂੰ ਤਾਂ ਔੜਦਾ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਕਿ ਕਿਵੇਂ ਕਰਨਾ।
ਨਹੀਂ ਉਹੀ ਹੈ ਨਾ, ਉਹ ਫਰਕ ਪੈਂਦਾ ਆ। ਜੇ ਬੰਦੇ ਨੇ ਕੋਈ ਕੰਮ ਕਰਿਆ ਹੋਵੇ, ਉਹਦੇ ਕੋਲ ਜੇ ਕੰਮ ਬਦਲ ਕੇ ਵੀ ਕਰਨਾ ਹੋਵੇ, ਬੰਦਾ ਕਰ ਲੂਗਾ। ਜਿਹਨੇ ਕਰਿਆ ਹੀ ਨਹੀਂ, ਉਹਨੂੰ ਸਮਝ 'ਚ ਨਹੀਂ ਆਉਂਦਾ।
ਮੈਂ ਖੁਦ ਹੈਰਾਨ ਹੁੰਦੀ ਆ ਵੀ ਮੇਰੇ ਪੈਦਾ ਕਰੇ ਹੋਏ ਬੱਚੇ ਏਦਾਂ ਦੇ ਨੇ ਜਿਹਨਾਂ ਨੂੰ ਕੁਛ
ਕਹਿੰਦਾ ਤੇਰੇ ਨਹੀਂ, ਦੁਨੀਆ ਬਹੁਤ। ਉਹ ਦੇਖ ਲੈ ਜਿਹੜਾ ਆਪਣੇ ਘਰੇ ਛੱਡ ਕੇ ਗਿਆ ਉਹ ਕਣਕ ਰੌਂਪਰ ਵਾਲਾ ਮੁੰਡਾ ਛੋਟਾ ਜਿਹਾ, ਕਿਵੇਂ ਟਰੈਕਟਰ ਲਈ ਮਦੂਦਾਂ ਵਾਲਾ ਟਰੈਕਟਰ ਦੀ ਰੀਲ ਬੰਨ੍ਹਦਾ ਹੁੰਦਾ।
ਮਦੂਦਾਂ ਵਾਲਾ ਇੰਨਾ ਛੋਟਾ ਮਹਿਕ, ਪਹਿਲਾਂ ਤਾਂ ਉਹਨੇ ਡਿੱਗ ਦੇ ਵਿੱਚ ਮਾਰੀ ਕਾਰਨਰ ਦੇ ਉੱਤੇ ਟਰਾਲੀ ਲਿਆ ਕੇ ਟਾਇਰ, ਮੈਂ ਕਿਹਾ ਲੈ ਵੀ ਚੱਕ। ਰਾਜਦੀਪ ਤੋਂ ਖਾਸਾ ਛੋਟਾ, ਰਾਜਦੀਪ ਦੇ ਸਕੂਲ ਚੋਂ ਆ ਗਿਆ।
ਇਹ ਮੇਰੀ ਭੂਆ ਦਾ ਮੁੰਡਾ ਅਜੇ 5th class ਵੀ ਨਹੀਂ ਹੋਇਆ ਸੀ ਜਦੋਂ ਦਾ ਟਰੈਕਟਰ ਤੇ ਬੈਠਣ ਲੱਗਿਆ ਆ।
ਮੈਂ ਉਹਨੂੰ ਦੱਸਿਆ, ਮੈਂ ਕਿਹਾ ਪੜ੍ਹਨ ਦੇ ਦਿਨ ਨੇ ਕਾਕਾ, ਪੜ੍ਹ ਲੈ, ਫਿਰ ਤਾਂ ਪਛਤਾਉਣਾ।
ਉਹ ਹੁਣ ਵੀ ਭੂਆ ਕਹਿੰਦੀ ਸਾਰਾ ਕੰਮ ਨਾਲ ਕਰਾਉਂਦਾ ਆ, ਨਾਲੇ ਪੇਪਰ ਨੇ, ਨਾਲੇ ਜੀਰੀ ਦਾ ਸਾਰਾ ਕੰਮ ਆਪ ਕਰਾ ਰਿਹਾ ਆ।
ਗਲਤੀਆਂ ਕੱਢਣ ਲੱਗ ਗਿਆ।
ਸ਼ੌਂਕ ਦੀ ਗੱਲ ਹੁੰਦੀ ਆ ਬਾਕੀ ਨਿਆਣੇ ਦੀ।
ਸਾਡੇ ਦਾ ਜੇ ਚਾਹ ਵੀ ਲੈ ਕੇ ਆਉਣਗੇ ਰੋਟੀ ਆ ਇੱਥੋਂ ਥੱਲੇ ਨਹੀਂ ਉਤਰਦੀ, ਔਲੂ ਚ ਨਹਾ ਲੈਣਗੇ। ਤੇ ਜੇ ਕਹੂੰਗਾ ਵੀ ਦੇਖਿਆ, ਉਹ ਕਹਿਣਗੇ ਡੈਡੀ ਜ਼ਿਆਦਾ ਪੜ੍ਹਾਉਂਦਾ ਨਾ ਜਾਂ ਕੰਮ ਕਰਾ
ਸਾਰੀ ਦੁਨੀਆ ਪੜ੍ਹ ਕੇ ਇੰਨੇ ਕੰਮ ਕਰਦੀ ਆ।
ਆ ਕਹਿ ਦਿੰਦੇ ਨੇ।
ਲੋਕਾਂ ਦੇ ਨਿਆਣੇ ਬਾਹਰੋਂ ਆ ਕੇ ਆਪਦੇ ਡੈਡੀਆਂ ਨਾਲ ਸਾਰੀ ਵਾਹ ਵਾਹੀ ਕਰਦੇ ਨੇ, ਖੇਤੀ ਕਰਦੇ ਨੇ।
ਆ ਜਿਹੜਾ ਆਪਣਾ ਉਹ ਕੀ ਆ ਲੋਕਾਂ ਵਾਲੇ ਰਾਹ ਤੇ ਸੈਲਰ ਆ ਵੀਰ ਆਲਮਵੀਰ ਜੀ, ਉਹਨਾਂ ਦੇ ਕੋਲ 100 125 ਕਿੱਲਾ ਜ਼ਮੀਨ ਦਾ।
ਆਲਮਵੀਰ ਜੀ
ਉਹਨਾਂ ਦਾ ਜਦ ਬੇਟਾ ਆਉਂਦਾ ਸਾਰੀ ਜ਼ਮੀਨ ਵਾਹੁੰਦਾ, ਬੀਜਦਾ, ਖੇਤ 'ਚ ਨਹੀਂ ਜਾਣ ਦਿੰਦਾ।
ਕਹਿੰਦੇ ਮੈਨੂੰ ਖੇਤ 'ਚ ਨਹੀਂ ਜਾਣ ਦਿੰਦਾ। ਦੇਖ ਲਓ,
ਉਹ ਕਹਿੰਦੇ ਨੇ ਤੂੰ ਘਰੇ ਰਹਿ ਕੰਮ ਕਰ, ਉਹ ਕਹਿੰਦਾ ਨਹੀਂ ਮੈਂ ਤਾਂ ਆਹ ਕੰਮ ਕਰਨਾ, ਇੰਨਾ ਟਰੈਕਟਰ ਚਲਾਉਣਾ।
ਪੜ੍ਹਿਆ ਲਿਖਿਆ ਪੂਰਾ, ਜੌਬ ਵਧੀਆ ਕਰਦਾ।
ਉੱਥੇ ਵੀ ਕੰਮ ਕਰਦੇ।
ਛੱਡੋ ਕੈਨੇਡਾ ਨੂੰ, ਆਪਾਂ ਟਰੈਕਟਰ ਟਰੂਕਟਰ ਸਿੱਖਦੇ ਆ ਵਾ, ਖੇਤੀ ਕਰਦੇ ਆ। ਆਹੋ, ਸੋ ਉੱਥੇ ਵੀ ਤਾਂ ਬੰਦਾ ਕਰਦਾ ਹੀ ਆ ਖੇਤਾਂ 'ਚ ਜਾ ਕੇ ਆ।
ਉੱਥੇ ਕਰਦੇ ਨੇ ਲੋਕ ਖੇਤੀਆਂ।
ਹੁਣ ਪੁੱਤਰ ਆਪਣੀ ਪਨੀਰੀ ਬੀਜੀ ਗਈ, ਬਟਨ ਦੱਬਣਾ ਭਰੀ ਜਾਣੀ ਆ। ਜਿੱਦਣ ਵਾਹੁਣੇ ਨੇ ਖੇਤ ਰੌਣੀ ਕਰ ਦੇਣੀ, ਇੱਕ ਦਿਹਾੜੀਆ ਲਾਊਂਗਾ, ਕਿਉਂਕਿ ਆਪਣੇ
ਪਰ ਮੈਨੂੰ ਲੱਗਦਾ ਜੀ ਸਿੱਧੀ ਬਿਜਾਈ ਵਾਲਾ ਕੰਮ ਜ਼ਿਆਦਾ ਠੀਕ ਆ।
ਅਗਲੇ ਸਾਲ ਉਹੀ ਕਰ
ਸਾਰਿਆਂ ਤੋਂ ਅਗਲੇ ਸਾਲ ਬਿਜਾਈ ਸਿੱਧੀ ਕਰ
ਹਾਂ, ਮੈਂ ਡੈਡੀ ਨੂੰ ਪਿਛਲੀ ਵਾਰ ਵੀ ਸਲਾਹ ਦਿੱਤੀ ਸੀਗੀ।
ਕੋਈ ਗੱਲ ਆ, ਡੈਡੀ ਅੱਗੇ ਕਹਿਣ ਠੀਕ ਹੋ ਜਾਣਗੇ, ਉਹ ਠੀਕ ਆ।
ਹਾਂ, ਉਹ ਵਧੀਆ ਆ।
ਇਹ ਕੰਮ ਨਹੀਂ ਨਾ ਕਰ ਹੋਇਆ।
ਆਹ ਬਹੁਤ ਸਿਰ ਖਪਾਈ ਆ।
ਭਈਆਂ ਨੂੰ ਬਾਲਣ ਦੋ, ਚਾਹ 20 ਕਿਲੋ ਚੀਨੀ ਲੱਗ ਜਾਂਦੀ ਆ, 1 ਕਿਲੋ ਚਾਹ ਪੱਤੀ।
ਡੈਡੀ ਪਹਿਲੀ ਗੱਲ ਹੈ ਜੀ, ਕੰਮ ਵਾਲਾ ਬੰਦਾ ਹੀ ਨਹੀਂ ਮਿਲਦਾ।
ਨਹੀਂ ਚਲ ਉਹ ਤਾਂ ਦਾਨ ਪੁੰਨ ਹੋ ਜਾਂਦਾ, ਪਰ ਉਹ ਸੌਖਾ ਕੰਮ।
ਬਹੁਤ ਸੌਖਾ ਕੰਮ ਆ, 2 ਕੁਆਂਟਲ।
ਕੰਮ ਲਈ ਬੰਦੇ ਮਿਲਦੇ ਨਹੀਂ, ਪਹਿਲਾਂ ਪੰਗਾ ਇਹ ਆ, ਕਿੰਨੇ ਦਿਨ ਬੰਦਾ ਉਡੀਕਦਾ ਆ, ਹੁਣ ਹੀ ਕਿੰਨਾ ਔਖਾ ਹੋ ਗਿਆ ਦੇਖ ਲਓ।
ਆ ਹੁਣ ਬੁਟੀਕ ਦੇਖ ਲੈ ਕਿੰਨੀ ਮਿਲ
ਪਿਛਲੀ ਯੂਪੀ ਦੀਆਂ 2 ਪਾਰਟੀਆਂ ਜਵਾਬ ਦੇ ਗਈਆਂ, ਕਹਿੰਦੇ ਹਮ ਦੋ ਹੀ ਨਹੀਂ ਆ ਵੀ ਆਉਣਾ ਨਹੀਂ ਅਸੀਂ ਆਪਣਾ ਕੰਮ
ਕੋਈ ਲੋੜ ਨਹੀਂ ਆਈ।
ਉਹੀ ਕਹਿਣੀ ਆ ਨਾ ਵੀ ਉਵੇਂ ਬਹੁਤ ਔਖਾ ਆ। ਸਿੱਧੀ ਬਿਜਾਈ 'ਚ ਨਾਲੇ 1500 ਕਿੱਲੇ ਮਗਰ ਸਰਕਾਰ ਦਿੰਦੀ ਆ, ਨਾਲੇ ਲੇਬਰ ਬਚਦੀ ਆ।
ਪਰੇਸ਼ਾਨੀ ਬਹੁਤ ਆ, ਪਾਣੀ ਬਹੁਤ ਬਚਦਾ।
ਹਾਂਜੀ ਹਾਂ।
ਪਹਿਲਾਂ ਸਿੰਜਦੇ ਆ ਵਾਹੁਣੇ, ਵਾਹੀ ਵੀ ਵਾਹ ਵਾਹੀ ਬਹੁਤ।
ਉਹ ਉੱਥੇ ਕੰਮ ਆ, ਉਸੇ 'ਚ ਬੀਜੀ ਜਾਂਦੀ ਨੀ।
ਤੇ ਪੁੱਤਰਾ ਅੜੀ ਨਹੀਂ ਕਰਨੀ ਚਾਹੀਦੀ, ਤੀਸਰੇ ਬੰਦਾ ਜਿਹੜਾ ਹੁੰਦਾ ਉਹ ਰੱਬ ਹੁੰਦਾ, ਉਹਦੀ ਰਾਏ ਮੰਨ ਲੈਣੀ ਚਾਹੀਦੀ।
ਹੂੰ। ਉਹ ਮੈਂ ਪਿਛਲੇ ਸਾਲ
ਜਿਹੜਾ ਜਿੱਦ ਕਰਦਾ ਉਹ ਘਾਟੇ 'ਚ।
ਅਸੀਂ ਫੁੱਫੜ ਜੀ ਤੋਂ ਸੁਣ ਕੇ ਆਏ ਸੀ, ਉਹ ਕਹਿੰਦੇ ਸਿੱਧੀ ਬਿਜਾਈ ਕਰਦੇ ਆ ਉਨੀ, ਉਹ ਕਹਿੰਦੇ ਝਾੜ ਝੂੜ ਸਾਰਾ ਕੁਛ ਓਨਾ ਹੀ ਆ, ਕੋਈ ਫਰਕ ਨਹੀਂ ਹੈਗਾ।
ਹਾਂ ਉਨਾ ਹੀ ਦਿੰਦੀ ਆ, ਉਨਾ ਹੀ ਪੁੱਤ ਦਿੰਦੀ ਆ, ਉਨਾ ਹੀ ਦਿੰਦੀ ਆ।
ਨਾਲੇ ਉਹ ਪਹਿਲਾਂ ਹੋ ਜਾਂਦੀ, ਮੈਨੂੰ ਲੱਗਦਾ ਸ਼ੁਰੂ ਹੋ ਗਈ ਸੀ ਉਹ ਤਾਂ 15 ਤੋਂ ਹਨਾ, ਸਿੱਧੀ ਬਿਜਾਈ ਤਾਂ।
ਉਹ ਪਹਿਲਾਂ
ਨਹੀਂ ਹਾਂ 15 ਤਰੀਕ ਤੋਂ ਕਰੀ ਆ।
ਹਾਂ, 15 ਤੋਂ, ਓਕੇ।
ਹਾਂ 15। ਜੇ ਤਾਂ ਆਪਾਂ ਸਿੱਧੀ ਬਿਜਾਈ ਕਰਦੇ ਆ ਫੇਰ ਲੱਗਦਾ 8 ਤੋਂ 10 ਕਿੱਲੋ ਕਿੱਲੇ, ਇੱਕ ਕਿੱਲੇ ਦਾ।
ਹਾਂਜੀ। ਓਕੇ।
ਜੇ ਆਪਾਂ ਮਸ਼ੀਨ ਨਾਲ ਬੀਜਣੀ ਆ ਵੀ ਉਹ ਕੱਦੂ ਕਰਕੇ ਫਿਰ ਲੱਗਦਾ 16 ਕਿੱਲੋ ਇੱਕ 20 ਹਾਂ, ਉਹ ਖਰਾਬੀ ਕਰਦਾ।
ਤੇ ਵਾਧੂ ਲੱਗਦਾ। ਓਕੇ।
ਜੇ ਆਪਾਂ ਨੇ ਐਂ ਬੀਜਣੀ ਆ, ਇਹ 3 ਕਿੱਲੋ ਇਹ ਪਰੇਸ਼ਾਨੀ ਵੀ ਬਹੁਤ ਮਸ਼ੀਨ
ਪਰੇਸ਼ਾਨੀ ਕਿੰਨੀ ਉਹਦੇ ਚ ਬੀਜ ਵੱਧ ਲੱਗਦਾ।
ਹੂੰ।
ਚ ਔਰ ਇਹਦੇ ਚ ਪਰੇਸ਼ਾਨੀ ਆ, ਸਿੱਧੀ ਬਿਜਾਈ ਚ ਕੋਈ ਪਰੇਸ਼ਾਨੀ ਨਹੀਂ। ਤੋਰਾ ਕਹਿੰਦਾ ਸੀਗਾ।
ਮੈਂ ਕਿਹਾ ਵੀ ਜਿਹੜਾ ਮਰਜ਼ੀ ਆਵੇ, ਕੋਈ ਕੰਮ ਹੋਵੇ ਚਾਹੇ ਨਾ ਹੋਵੇ, ਇੱਥੇ ਤੱਤੀ ਲੋਚ ਲਿਆ ਕੇ ਬਿਠਾ ਦਾ ਸਵੇਰੇ। ਦੋ ਟਾਈਮ ਦੀ ਬਣਦੀ ਰੋਟੀ, ਪਤਾ ਲੱਗੂ ਵੀ ਖੇਤੀ ਕਰਨੀ ਕਿੰਨੀ ਆ।
ਹਾਂ, ਰੋਟੀਆਂ ਰੋਟੀ ਨਾਲੇ ਸਾਈਕਲ ਤੇ
ਸਾਈਕਲ ਤੇ ਤਾਂ ਕਾਹਨੂੰ, ਮੋਟਰਸਾਈਕਲ ਉਹ ਤਾਂ ਬਾਹਲਾ ਕਰਕੇ ਤੁਸੀਂ
ਬਹੁਤ ਉਹ ਕਰਦੇ ਆ ਤੂੰ ਜਦ ਉਰੇ ਆ ਕੇ ਕੰਮੇ ਨਹੀਂ ਕਰਨਾ। ਡੈਡੀ ਸਾਈਕਲ ਤੇ ਆ ਜਾਂਦੇ ਸੀਗੇ।
ਕੀ ਦੱਸਾਂ ਹੁਣ ਤੁਹਾਨੂੰ।
ਕੋਈ ਨਾ ਫਿਰ ਡੈਡੀ, ਉਹ ਪਹਿਲਾਂ ਦੀਆਂ ਖੁਰਾਕਾਂ ਦਾ ਫਰਕ ਸੀਗਾ।
ਹੈਂ, ਮੈਂ ਕਿਹਾ ਸੀ ਧਾਨ ਵੱਢੇ ਪਹਿਲੀ ਟਰਾਲੀ 'ਚ, ਡੈਡੀ ਨੂੰ ਕਿਹਾ ਵੀ ਤੁਸੀਂ ਬਹਿ ਜਿਓ ਆੜਤ ਤੇ, ਡੈਡੀ ਦਾ ਸਾਈਕਲ ਉੱਪਰ ਚੜਾਤਾ। ਅੱਛਾ, ਟਰੈਕਟਰ ਵਾਲੇ ਨੇ ਟਰੈਕਟਰ ਸਟਾਰਟ ਕਰ ਲਿਆ, ਡੈਡੀ ਪਿੱਛੇ ਜੀ ਡਾਲਾ ਫੜ ਕੇ ਆਏ ਛਾਲ ਮਾਰ ਕੇ ਚੜ੍ਹ ਕੇ, ਜਿਵੇਂ ਕੋਈ ਮੁੰਡਾ ਖੁੰਡਾ ਚੜ੍ਹਦਾ ਹੁੰਦਾ।
ਹੂੰ।
ਮੈਨੂੰ ਰਾਜੂ ਕਰੇ, ਤੇਰਾ ਚਾਚਾ ਕਰੇ ਗਿਰ ਨਾ ਜਾਵੇ ਬਾਈ। ਫਿਰ ਕਰੇ ਬਾਹੂ ਡੈਡੀ ਨੇ ਕਿਵੇਂ ਛਾਲ ਮਾਰੀ, ਦੇਖੋ ਡੈਡੀ ਨੇ ਕਿਵੇਂ ਛਾਲ ਮਾਰੀ। ਉਹ ਹੁਣ ਵੀ ਗੱਲ ਜ਼ਿਕਰ ਕਰਦਾ ਹੁੰਦਾ, ਇਹ ਖੇਤ ਦੀ ਗੱਲ ਆ।
ਦੂਸਰੀ ਮੋਟਰ ਤੇ ਗੇੜਾ ਮਾਰਨ ਆਏ ਆ। ਸੁੰਨ ਸਰਾਂ ਹੋ ਜਾਂਦੀ ਬੰਦਿਆਂ ਦੇ ਬਿਨਾਂ ਹੀ, ਵੀ ਗੇੜਾ ਨਹੀਂ ਵੱਜਦਾ, ਜਿਵੇਂ ਉਜੜਿਆ ਉਜੜਿਆ ਜਿਹਾ ਲੱਗਣ ਲੱਗ ਜਾਂਦਾ।
ਫਿਰ ਉਹ ਗੱਲ ਨੀ ਨਾ ਰਹਿੰਦੀ ਹੈਗੀ। ਕਿੱਥੇ ਤਾਂ ਰੋਜ਼ ਸਾਫ਼ ਸਫਾਈ ਕਰਨੀ ਆ ਬੰਦੇ ਨੇ ਆ ਕੇ।
ਹੂੰ। ਬਾਲਣ ਪਿਆ ਆ ਵਾਹਵਾ ਪਿਆ ਹੀ ਆ, ਉੱਡਿਆ ਨਹੀਂ ਜਿੰਨੇ ਝੱਖੜ ਝੋਲੇ ਆਏ ਨੇ।
ਰੱਖੇ ਐਸੇ ਤਰੀਕੇ ਨਾਲ ਹੋਇਆ।
ਸਪੋਰਟ ਕੇ ਸਾਥ।
ਹਾਏ ਹਾਏ, ਬਹੁਤ ਵਧੀਆ ਲੱਗੇ ਹੋਏ ਨੇ ਉੱਤੇ ਹੀ ਬਹੁਤ।
ਇਹ ਤਾਂ ਉੱਚਾ ਹੀ ਬਹੁਤ ਆ, ਇਹ ਕਿਹੜਾ ਤੋੜਨੇ ਸੌਖੇ ਇਹਦੇ ਤੇ।
ਢੇਰੀ ਹੁੰਦੀ ਆ, ਝੜ ਜਾਂਦੇ ਨੇ ਸਾਰੇ। ਆਪਣੇ ਤਾਂ ਇਹ ਪੱਲੇ ਹੀ ਨਹੀਂ ਨਾ ਪੈਂਦੇ ਹੈਗੇ। ਐਤਕੀ ਤਾਂ ਘੱਟ ਆ, ਪਿਛਲੀ ਵਾਰੀ ਤਾਂ ਇੰਨਾ ਜ਼ਿਆਦਾ ਲੱਗਿਆ ਸੀ। ਡੈਡੀ ਵਿਚਾਰੇ ਆਏ 5 ਵਜੇ ਪਹੁੰਚੇ ਉਹਦੇ ਮੋਟਰ ਤੇ, 4 ਵਜੇ ਕੋਈ ਸਾਰੇ ਇਕੱਠੇ ਕਰਕੇ ਲੈ ਗਿਆ ਵੀ ਕਮਾਲ ਦੀ ਗੱਲ ਆ, ਤੁਸੀਂ ਲਿਜਾਣੇ ਨੇ ਅੱਧੇ ਲੈ ਜਾਓ, ਅੱਧੇ ਛੱਡ ਜਾਓ। ਲੋਕਾਂ ਦਾ ਦੀਨ ਧਰਮ ਹੈ ਹੀ ਨਹੀਂ ਕੋਈ ਜਮੇ। ਕਿੰਨੀ ਵਧੀਆ ਮੋਟਰ ਆ ਵੀ ਇੱਕ ਫੈਮਿਲੀ ਮੈਂਬਰ ਰਹਿ ਸਕਦਾ ਹੋਵੇ, ਇੱਕ ਜਿਹਦਾ ਇੱਕ ਬੇਬੀ ਹੋਵੇ, ਇੱਕ ਆਪ ਹੋਵੇ, ਹਨਾ। ਹਾਂ, ਇੱਥੇ ਤਾਂ ਬਹੁਤ ਰਹਿੰਦੇ ਨੇ ਮੋਟਰਾਂ ਤੇ, ਸਾਰਿਆਂ ਦੀਆਂ ਫੈਮਲੀਆਂ ਨਾਲ ਨੇ।
ਅੱਛਾ।
ਹਾਂ, ਇੱਧਰ ਕਾਫੀ ਰਹਿੰਦੇ ਨੇ, ਆਪਣੇ ਵੱਲ ਘੱਟ ਆ ਹਲੇ। ਹਰੇ ਬਾਈ ਹਰੇ ਬਾਈ ਕਿੰਨੀ ਸੋਹਣੀ ਲੱਗਦੀ ਆ ਉਹ ਉੱਪਰ।
9 ਕੁ ਵਜੇ ਤੱਕ ਤਾਂ ਆਊਗੀ ਹਵਾ ਜੀ।
ਫੇਰ ਗਰਮੀ ਹੋ ਜਾਂਦੀ ਆ, ਹਵਾ ਤਾਂ ਚੱਲਦੀ ਆ ਪਰ ਉਹ ਤੱਤੀ ਬਹੁਤ ਹੁੰਦੀ ਆ, ਸਾੜ ਕੇ ਰੱਖ ਦਿੰਦੀ ਆ ਬੰਦੇ ਨੂੰ।